I recommend to all students who want to bright their future to visit Orane, and they can get their BVoc degree and also they can get their diploma courses in very short time. Orane ਕੀ ਹੈ, ਨੈਸ਼ਨਲ ਔਰ ਇੰਟਰਨੈਸ਼ਨਲ ਦੋਨੋਂ ਕੋਰਸਸ ਹੀ ਕਰਵਾਉਂਦਾ ਹੈ, ਠੀਕ ਹੈ। ਜੋ ਬੱਚੇ ਆਪਣਾ ਫੋਰਨ ਦੇ ਵਿੱਚ ਫਿਊਚਰ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਸਪੈਸ਼ਲੀ ਰੈਕਮੈਂਡ ਕਰੂੰਗੀ ਕਿ ਉਹ ਬੀਵੋਕ ਦੀ ਡਿਗਰੀ ਨੂੰ ਕੰਟੀਨਿਊ ਕਰਨ, ਕਿਉਂਕਿ ਬੀਵੋਕ ਦੀ ਡਿਗਰੀ ਇੱਕ ਜਿੱਦਾਂ ਕਿ UGC approved ਹੈਗੀ ਹੈ, ਠੀਕ ਹੈ। ਔਰ ਸੈਕੰਡਲੀ ਕੀ ਹੈ, ਫੋਰਨ ਦੇ ਵਿੱਚ ਜਾ ਕੇ ਬੱਚੇ ਦੇ PR point count ਹੁੰਦੇ ਆ, ਜੋ ਬੱਚਾ ਇੱਥੋਂ ਬੀਵੋਕ ਦੀ ਡਿਗਰੀ ਕਰਕੇ ਜਾ। ਸਰ, ਇਹ ਹਾਈਡਰਾ ਫੇਸ਼ੀਅਲ ਹੈ, ਮਸ਼ੀਨ ਹੈ, ਜਿਹੜੀ ਕਿ ਬਹੁਤ ਸਾਰੀਆਂ ਸਕਿਨ ਪ੍ਰੋਬਲਮਸ ਦੇ ਲਈ ਟ੍ਰੀਟਮੈਂਟਸ ਇਹਦੇ ਨਾਲ ਕੀਤੇ ਜਾਂਦੇ ਆ। ਸੋ ਬੱਚਿਆਂ ਨੂੰ ਇੱਕ ਐਡਵਾਂਸ ਲੈਵਲ ਦੇ ਟ੍ਰੀਟਮੈਂਟ ਵੀ ਸਕਿਨ ਦੇ ਵਿੱਚ ਕਰਵਾਏ ਜਾਂਦੇ ਆ। ਮਸ਼ੀਨ ਜਿਹੜੀ ਹੈ, ਉਹ ਇੱਕ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ। ਸੋ ਓਰੀਨ ਦਾ ਕੀ ਹੈ, ਇੱਕ ਅਲੱਗ ਮਸ਼ੀਨਸ ਮੈਨੂ ਹੈਗੇ ਆ, ਜਿਹਦੇ ਅਕੋਰਡਿੰਗ ਬੱਚਿਆਂ ਨੂੰ ਟ੍ਰੀਟਮੈਂਟ ਸਿਖਾਏ ਜਾਂਦੇ ਆ। ਡਿਪਲੋਮਾ ਇਨ ਕਾਸਮੈਟੋਲੋਜੀ, ਜੋ ਕਿ ਬੇਸਿਕ ਤੱਕ ਦਾ ਕੋਰਸ ਹੈਗਾ, ਜਿਹਦੇ ਵਿੱਚ ਕੀ ਲੇਡੀਜ਼ ਆਪਣਾ ਪਾਰਲਰ ਓਪਨ ਕਰ ਸਕਦੀਆਂ ਨੇ, ਜੋ ਸਪੈਸ਼ਲੀ ਵਿਲੇਜਿਸ ਤੋਂ ਲੇਡੀਜ਼ ਹੈਗੀਆਂ ਨੇ, ਜਿਨ੍ਹਾਂ ਕੋਲ ਜ਼ਿਆਦਾ ਬਜਟ ਨਹੀਂ ਹੈ। ਸੋ ਲੋ ਬਜਟ ਦੇ ਵਿੱਚ ਬਹੁਤ ਹੀ ਘੱਟ ਟਾਈਮ ਦੇ ਵਿੱਚ ਆਪਣਾ ਕਰੀਅਰ ਬਣਾ ਸਕਦੇ ਆ ਇਸ ਲਾਈਨ ਦੇ ਵਿੱਚ।
ਪ੍ਰੋਡਕਟ ਵਗੈਰਾ ਜਿਹੜਾ ਯੂਜ਼ ਕਰਦੇ ਆ ਬੱਚੇ, ਚਾਹੇ ਉਹ ਐਕਸਟਰਾ ਵੱਧ ਕਰ ਲਿਆ ਜਾਂ ਆਪਾਂ ਪ੍ਰੈਕਟਿਸ ਕਰਦੇ, ਉਹਦੇ ਵਿੱਚ ਕੋਈ ਐਕਸਟਰਾ ਤੁਹਾਡੀ ਫੀਸ?
ਨਹੀਂ ਸਰ। ਨਹੀਂ ਨਹੀਂ ਸਰ, ਇਦਾਂ ਦਾ ਕੁਝ ਨਹੀਂ। ਇਨਫੈਕਟ ਓਰੇਨ ਬੱਚੇ ਨੂੰ ਪ੍ਰੋਡਕਟ ਮੈਨੇਜ ਕਰਨਾ ਵੀ ਸਿਖਾਉਂਦਾ ਹੈ ਕਿ ਪ੍ਰੋਡਕਟ ਕਿੱਦਾਂ ਮੈਨੇਜ ਕਰਕੇ ਤੁਸੀਂ ਯੂਜ਼ ਕਰਨਾ। ਇਹਦਾ ਵਰਕ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪਹਿਲੇ ਬੱਚੇ ਨੂੰ ਡੰਮੀ ਦੇ ਉੱਪਰ ਵਰਕ ਕਰਵਾਈਏ, ਕਿਉਂਕਿ ਆਪਾਂ ਲਾਈਵ ਮਾਡਲ ਬੱਚੇ ਨੂੰ ਸਟਾਰਟਿੰਗ ਵਿੱਚ ਨਹੀਂ ਦੇ ਸਕਦੇ। ਬੱਚੇ ਦਾ ਬੇਸ ਬਣਨਾ ਜ਼ਰੂਰੀ ਹੈ। ਬੇਸ ਬਣਨ ਤੋਂ ਬਾਅਦ ਆਪਾਂ ਕੰਮ ਬੱਚੇ ਦਾ ਲਾਈਵ ਮਾਡਲ ਤੇ ਕਰਵਾਉਂਦੇ ਹਾਂ।
ਇਸ ਵੀਡੀਓ ਨੂੰ ਤੁਸੀਂ ਆਪਣੇ ਫੋਨ ਦੇ ਵਿੱਚ ਸੇਵ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲਾ ਟਾਈਮ ਹੈ ਜਿਹੜਾ ਇਸ ਫੀਲਡ ਦਾ ਹੈ। ਤੇ ਆਓ ਆਪਾਂ ਚੱਲਦੇ ਹਾਂ ਓਰੇਨ ਇੰਸਟੀਚਿਊਟ ਦੇ ਵਿੱਚ, ਜਿੱਥੇ ਤੁਹਾਨੂੰ ਬਿਊਟੀ ਦੇ ਨਾਲ ਰਿਲੇਟਡ ਜਿਹੜੇ ਆ ਕਾਫੀ ਕੋਰਸਸ, ਕਾਫੀ ਡਿਪਲੋਮੇ, ਕਾਫੀ ਡਿਗਰੀਆਂ ਜਿਹੜੀਆਂ ਉਹ ਮਿਲਣਗੀਆਂ। ਇੱਕ ਵਾਰ ਵਿਖਾਉਣੇ ਆ ਕਿ ਇਹ ਟ੍ਰੇਨਿੰਗ ਕਿਵੇਂ ਦਿੰਦੇ ਆ ਤੇ ਕਿੰਨੇ ਟਾਈਮ ਦੇ ਵਿੱਚ ਹੋ ਸਕਦੇ ਹੋ ਤੁਸੀਂ ਐਕਸਪਰਟ।
ਬਿਲਕੁਲ, ਇਸ ਵੀਡੀਓ ਨੂੰ ਤੁਸੀਂ ਆਪਣੇ ਫੋਨ ਦੇ ਵਿੱਚ ਸੇਵ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲਾ ਟਾਈਮ ਹੈ ਜਿਹੜਾ ਇਸ ਫੀਲਡ ਦਾ ਹੈ। ਅੱਜ ਅਸੀਂ ਪਹੁੰਚੇ ਹਾਂ ਓਰੇਨ ਇੰਸਟੀਚਿਊਟ ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਇਸ ਇੰਸਟੀਚਿਊਟ ਦੇ ਵਿੱਚ ਕਿਵੇਂ ਦੇ ਤੇ ਕਿਹੜੇ-ਕਿਹੜੇ ਕੋਰਸ ਨੇ। ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ ਮੈਮ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੈਮ, ਕਿੰਨਾ ਟਾਈਮ ਹੋ ਗਿਆ ਆਪਣੇ ਓਪਨਿੰਗ ਨੂੰ?
ਸਰ, ਓਪਨਿੰਗ ਨੂੰ ਅਪਰੋਕਸ 3 ਮੰਥ ਹੋ ਚੁੱਕੇ ਹੈ। ਹਾਂਜੀ, ਸੋ ਓਰੀਅਨ ਇੱਕ ਅਕੈਡਮੀ ਨਹੀਂ ਹੈ, ਈਵਨ ਕਿ ਇੱਕ ਬ੍ਰਾਂਡ ਹੈ, ਜਿੱਥੇ ਕਿ ਬੱਚੇ ਸ਼ਾਰਟ ਟਰਮ ਤੋਂ ਲੈ ਕੇ ਬੀ ਵੋਕ ਦੀ ਡਿਗਰੀ ਤੱਕ ਦੇ ਕੋਰਸਿਸ ਕਰ ਸਕਦੇ ਹੈ ਔਰ ਬੱਚਿਆਂ ਲਈ ਫਿਊਚਰ ਬਣਾਉਣ ਦਾ ਇੱਕ ਬਹੁਤ ਹੀ ਅੱਛਾ ਜ਼ਰੀਆ ਹੈ। ਜੋ ਈਵਨ ਕਿ ਜੋ ਲੇਡੀਜ਼ 10th ਜਾਂ ਪਲੱਸ 2 ਪਾਸ ਨੇ ਔਰ ਕਿਸੇ ਰੀਜ਼ਨ ਦੇ ਕਰਕੇ ਆਪਣਾ ਅੱਗੇ ਕਰੀਅਰ ਨਹੀਂ ਬਣਾ ਸਕੀਆਂ ਜਾਂ ਅੱਗੇ ਸਟੱਡੀ ਲਈ ਕੰਟੀਨਿਊ ਨਹੀਂ ਕਰ ਸਕੀਆਂ, ਸੋ ਉਹਨਾਂ ਲੇਡੀਜ਼ ਦੇ ਲਈ ਇੱਕ ਬਹੁਤ ਅੱਛੀ ਓਪਰਚੁਨਿਟੀ ਹੈ ਕਿ ਉਹ ਅੱਗੇ ਚੱਲ ਕੇ ਇਹ ਕੋਰਸਿਸ ਕਰਕੇ ਔਰ ਆਪਣੇ ਕਰੀਅਰ ਨੂੰ ਬ੍ਰਾਈਟ ਕਰ ਸਕਦੀਆਂ ਨੇ।
ਅੱਛਾ, ਜੇ ਫੋਰਨ ਜਾਣਾ ਤਾਂ ਫੋਰਨ ਵਾਸਤੇ ਕਿਹੜਾ ਕੋਰਸ ਤੁਸੀਂ ਰਿਕਮੈਂਡ ਕਰਦੇ ਹੋ?
ਫੋਰਨ ਦੇ ਵਾਸਤੇ ਓਰੇਨ ਕੀ ਹੈ, ਨੈਸ਼ਨਲ ਔਰ ਇੰਟਰਨੈਸ਼ਨਲ ਦੋਨੋਂ ਕੋਰਸਸ ਹੀ ਕਰਵਾਉਂਦਾ ਹੈ, ਠੀਕ ਹੈ। ਜੋ ਬੱਚੇ ਆਪਣਾ ਫੋਰਨ ਦੇ ਵਿੱਚ ਫਿਊਚਰ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਸਪੈਸ਼ਲੀ ਰੈਕਮੈਂਡ ਕਰੂੰਗੀ ਕਿ ਉਹ ਬੀਵੋਕ ਦੀ ਡਿਗਰੀ ਨੂੰ ਕੰਟੀਨਿਊ ਕਰਨ, ਕਿਉਂਕਿ ਬੀਵੋਕ ਦੀ ਡਿਗਰੀ ਇੱਕ ਜਿੱਦਾਂ ਕਿ UGC approved ਹੈਗੀ ਹੈ, ਠੀਕ ਹੈ। ਔਰ ਸੈਕੰਡਲੀ ਕੀ ਹੈ, ਫੋਰਨ ਦੇ ਵਿੱਚ ਜਾ ਕੇ ਬੱਚੇ ਦੇ PR point count ਹੁੰਦੇ ਆ, ਜੋ ਬੱਚਾ ਇੱਥੋਂ ਬੀਵੋਕ ਦੀ ਡਿਗਰੀ ਕਰਕੇ ਜਾ ਰਿਹਾ।
ਅੱਛਾ, ਅਕਸਰ ਹੀ ਵੇਖਦੇ ਹਾਂ, ਕਿਉਂਕਿ ਜਿਹੜਾ ਇਧਰੋਂ ਜਾਂਦਾ ਉਹ ਇਹ ਵੀ ਕਹਿ ਦਿੰਦਾ ਕਿ ਉਧਰ ਬਿਊਟੀ ਟੈਕਨੀਸ਼ੀਅਨ ਜਿਹੜੇ ਹੈਗੇ ਆ ਉਹ ਬਹੁਤ ਮਹਿੰਗੇ, ਬਿਊਟੀ ਪਾਰਲਰ ਵਗੈਰਾ, ਉਹਨਾਂ ਵਾਸਤੇ ਉਹ ਇੱਥੋਂ ਜਾ ਕੇ ਉੱਥੇ ਕੰਮ ਵਗੈਰਾ ਵੀ ਕਰ ਸਕਦੇ ਨੇ?
ਹਾਂਜੀ, ਬਿਲਕੁਲ। ਈਵਨ ਕਿ ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਮੈਂ ਖੁਦ ਕੈਨੇਡਾ ਵਿੱਚ ਰਹਿ ਕੇ ਆਈ ਹਾਂ। ਸੋ ਇਸ ਲਾਈਨ ਦੇ ਵਿੱਚ ਬੱਚੇ ਆਪਦੇ ਕਰੀਅਰ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਬ੍ਰਾਈਟ ਕਰ ਸਕਦੇ ਹੈਗੇ ਆ, ਲਾਈਕ ਜਿੱਦਾਂ ਕਿ ਐਡਵਾਂਸ ਟ੍ਰੀਟਮੈਂਟ ਹੋ ਗਏ, micro blading, micro needling, air brush makeup and hydra facial etcetera. ਬੱਚੇ ਇਸ ਲਾਈਨ ਦੇ ਵਿੱਚ ਆਪਣਾ ਫਿਊਚਰ ਬਹੁਤ ਅੱਛੀ ਤਰੀਕੇ ਦੇ ਨਾਲ ਬ੍ਰਾਈਟ ਕਰ ਸਕਦੇ ਆ।
ਬਿਲਕੁਲ, ਜੇ ਕਈ ਵਾਰ ਤੁਸੀਂ ਜਿਵੇਂ ਪਹਿਲਾਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਕਿ ਕੋਈ 10th plus 2 ਹੀ ਪਾਸ ਕੀਤੀ ਆ, ਉਹ ਚਾਹੁੰਦਾ ਕਿ ਮੈਂ ਕੋਈ ਬਿਊਟੀ ਪਾਰਲਰ ਦਾ ਕੋਰਸ ਕਰਕੇ ਇੱਥੇ ਹੀ ਆਪਦਾ ਸੈਟਅਪ ਕਰਨਾ ਚਾਹੁੰਦੀ ਆ, ਹਨਾ, ਕੁੜੀ ਕੋਈ ਕਹਿੰਦੀ ਹੈ ਜਾਂ ਭੈਣ ਕੋਈ ਕਹਿੰਦੀ ਹੈ, ਪਰ ਉਹਨਾਂ ਵਾਸਤੇ ਮਿਨੀਮਮ ਜਿਹੜਾ ਕੋਰਸ ਹੈ ਉਹ ਕਿਹੜਾ ਰਹੂਗਾ?
ਉਹਨਾਂ ਦੇ ਲਈ ਜੀ DIC course ਹੈ ਜੀ, ਡਿਪਲੋਮਾ ਇਨ ਕੋਸਮੈਟੋਲੋਜੀ, ਜੋ ਕਿ ਬੇਸਿਕ ਤੱਕ ਦਾ ਕੋਰਸ ਹੈਗਾ, ਜਿਹਦੇ ਵਿੱਚ ਕੀ ਲੇਡੀਜ਼ ਆਪਣਾ ਪਾਰਲਰ ਓਪਨ ਕਰ ਸਕਦੀਆਂ ਨੇ, ਜੋ ਸਪੈਸ਼ਲੀ ਵਿਲੇਜਿਸ ਤੋਂ ਲੇਡੀਜ਼ ਹੈਗੀਆਂ ਨੇ, ਜਿਨ੍ਹਾਂ ਕੋਲ ਜ਼ਿਆਦਾ ਬਜਟ ਨਹੀਂ ਹੈ। ਸੋ ਲੋ ਬਜਟ ਦੇ ਵਿੱਚ ਬਹੁਤ ਹੀ ਘੱਟ ਟਾਈਮ ਦੇ ਵਿੱਚ ਆਪਣਾ ਕਰੀਅਰ ਬਣਾ ਸਕਦੇ ਆ। So I recommend to all students who want to bright their future to visit Orane, and they can get their BVoc degree and also they can get their diploma courses in very short time.
ਇੱਕ ਵਾਰ ਆਪਾਂ ਇੰਸਟੀਚਿਊਟ ਜਿਹੜਾ ਉਹ ਵਿਖਾ ਵੀ ਦਈਏ, ਹਨਾ, ਆਪਣੇ ਦਰਸ਼ਕਾਂ ਨੂੰ।
sure,
ਚਲੋ ਜੀ।
ਦੇ ਵਿੱਚ ਜਿੰਨਾ ਵੀ ਕੋਈ ਵਰਕ ਵਗੈਰਾ, ਉਹ ਸਾਰਾ ਤੁਸੀਂ ਸਿਖਾਉਂਦੇ ਹੋ ਉਹਦੇ ਵਿੱਚ?
ਹਾਂਜੀ, ਬਿਲਕੁਲ। ਇਹਦੇ ਵਿੱਚ ਬੇਸਿਕ ਤੋਂ ਲੈ ਕੇ ਐਡਵਾਂਸ ਲੈਵਲ ਤੱਕ ਦਾ ਬੱਚਿਆਂ ਨੂੰ ਨੇਲ ਦਾ ਕੰਮ ਕਰਵਾਇਆ ਜਾਂਦਾ ਹੈ। ਠੀਕ ਹੈ, ਬੱਚੇ ਸੋ ਆਪਣਾ ਇੱਕ ਨੇਲ ਆਰਟਿਸਟ ਜਾਂ ਨੇਲ ਟੈਕਨੀਸ਼ੀਅਨਸ ਦੇ ਕੋਰਸਿਸ ਕਰਕੇ ਆਪਣੇ ਫਿਊਚਰ ਨੂੰ ਬਹੁਤ ਵਧੀਆ ਅੱਗੇ ਲੈ ਕੇ ਜਾ ਸਕਦੇ ਆ। ਔਰ ਇੱਕ ਚੀਜ਼ ਹੋਰ ਆਉਂਦੀ ਹੈ ਕਿ ਕੁਝ ਲੋਕ ਇਹ ਚੀਜ਼ ਸੋਚਦੇ ਆ ਕਿ ਫੀਸ ਪੇ ਕਰਨ ਦੇ ਬਾਵਜੂਦ ਵੀ ਸਾਨੂੰ ਪ੍ਰੋਡਕਟ ਘਰੋਂ ਲੈ ਕੇ ਜਾਣਾ ਪਊਗਾ। ਸੋ ਪੇਰੈਂਟਸ ਦੇ ਲਈ ਇੱਕ ਬਹੁਤ ਵੱਡੀ ਬਰਡਨ ਹੋ ਜਾਂਦੀ ਹੈ ਜਿਨ੍ਹਾਂ ਦਾ ਬਜਟ ਲੋ ਹੁੰਦਾ ਹੈ, ਠੀਕ ਹੈ। ਸੋ ਮੈਂ ਬੱਚਿਆਂ ਨੂੰ ਇਹ ਕਨਫਰਮ ਕਰਨਾ ਚਾਹੂੰਗੀ ਕਿ ਪ੍ਰੋਡਕਟ ਤੁਹਾਨੂੰ ਕੁਝ ਵੀ ਘਰ ਤੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ। ਪ੍ਰੋਡਕਟ ਤੁਹਾਨੂੰ ਓਰੇਨ ਵੱਲੋਂ ਹੀ ਅਕੈਡਮੀ ਦੇ ਵਿੱਚ ਪ੍ਰੋਵਾਈਡ ਹੁੰਦਾ। ਈਵਨ ਕਿ ਕੁਝ ਕਿਟਸ ਨੇ ਸਪੈਸ਼ਲੀ ਜੋ ਓਰੇਨ ਤੁਹਾਨੂੰ ਪ੍ਰੋਵਾਈਡ ਕਰਵਾਉਂਦਾ, ਉਸੇ ਫੀਸ ਦੇ ਅੰਦਰ ਹੀ ਇਨਕਲੂਡਡ ਹੁੰਦਾ।
ਅੱਛਾ, ਜਦੋਂ ਐਡਮਿਸ਼ਨ ਹੋ ਗਿਆ, ਉਸ ਤੋਂ ਬਾਅਦ ਕੁਝ ਨਹੀਂ ਲੈ ਕੇ ਆਉਣ ਦੀ ਲੋੜ, ਇੱਥੇ ਆਓ ਆ ਕੇ।
ਸਭ ਕੁਝ ਇੱਥੇ ਅਵੇਲੇਬਲ ਹੋਊਗਾ ਬੱਚਿਆਂ ਨੂੰ।
ਇਹ ਹੈ ਜੀ ਮੇਕਅਪ ਲੈਬ। ਮੇਕਅਪ ਲੈਬ ਦੇ ਵਿੱਚ ਕੀ ਕੁਝ ਆਪਾਂ ਸਿਖਾਉਂਦੇ ਹਾਂ?
ਸਰ, ਮੇਕਅਪ ਲੈਬ ਦੇ ਵਿੱਚ ਬੇਸਿਕ ਤੋਂ ਲੈ ਕੇ, ਸੈਲਫ ਮੇਕਅਪ ਤੋਂ ਲੈ ਕੇ ਬ੍ਰਾਈਡਲ ਤੱਕ ਦੇ, ਐਡਵਾਂਸ ਲੈਵਲ ਤੱਕ ਦੀ, ਮੀਡੀਆ ਮੇਕਅਪ ਤੱਕ ਦੇ ਕੋਰਸਿਸ ਕਰਵਾਏ ਜਾਂਦੇ ਆ ਇਹਦੇ ਵਿੱਚ।
ਅੱਛਾ, ਜੇ ਬੱਚੇ ਨੂੰ ਕਹੀਏ ਕਿ ਆਹ ਵਾਲਾ ਜਿਹੜੀ ਕਿੱਟ ਵਗੈਰਾ ਆ, ਇਹ ਆਪ ਦੀ ਲੈਣੀ ਪਊਗੀ?
ਹਾਂਜੀ, ਨਹੀਂ ਜੀ, ਪ੍ਰੋਡਕਟ ਬੱਚੇ ਨੂੰ ਇੱਥੋਂ ਹੀ ਅਵੇਲੇਬਲ ਹੁੰਦਾ ਹੈ ਮੇਕਅਪ ਦਾ ਵੀ, ਔਰ ਇਹ ਬ੍ਰਸ਼ ਕਿੱਟ ਓਰੇਨ ਵੱਲੋਂ ਪ੍ਰੋਵਾਈਡ ਕਰਵਾਈ ਜਾਂਦੀ ਹੈ ਬੱਚੇ ਨੂੰ। ਸਪੈਸ਼ਲੀ ਓਰੇਨ ਦੇ ਬ੍ਰਾਂਡ ਦੀ ਕਿੱਟ ਹੈ ਜੋ ਬੱਚੇ ਨੂੰ ਪ੍ਰੋਵਾਈਡ ਹੁੰਦੀ ਹੈ।
ਅੱਛਾ, ਇਹ ਐਡਮਿਸ਼ਨ ਤੋਂ ਬਾਅਦ ਇਹ ਸਾਰਾ ਕੁਝ ਉਹਦੇ ਵਿੱਚ
ਹਾਂਜੀ, ਇੱਥੇ ਅਵੇਲੇਬਲ ਹੁੰਦਾ ਹੈ ਬੱਚੇ ਨੂੰ, ਕੁਝ ਘਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ।
ਅੱਛਾ, ਇੱਕ ਹੋਰ ਮੈਂ ਪੁੱਛਦਾ ਸੀ, ਜਿਹੜਾ ਪ੍ਰੋਡਕਟ ਵਗੈਰਾ ਜਿਹੜਾ ਯੂਜ਼ ਕਰਦੇ ਆ ਬੱਚੇ, ਚਾਹੇ ਉਹ ਐਕਸਟਰਾ ਵੱਧ ਕਰ ਲਿਆ ਜਾਂ ਇਹ ਹੋ ਜਾਂਦਾ ਵੀ ਕਈ ਵਾਰੀ ਡਬਲ ਕਰ ਲਿਆ ਯੂਜ਼ ਹਨਾ ਕਿਸੇ ਤੇ ਆਪਾਂ ਪ੍ਰੈਕਟਿਸ ਕਰਦੇ, ਉਹਦੇ ਵਿੱਚ ਕੋਈ ਐਕਸਟਰਾ ਤੁਹਾਡੀ ਫੀਸ?
ਨਹੀਂ ਸਰ। ਨਹੀਂ ਸਰ, ਐਦਾਂ ਦਾ ਕੁਝ ਨਹੀਂ। ਇਨਫੈਕਟ ਓਰੇਨ ਬੱਚੇ ਨੂੰ ਪ੍ਰੋਡਕਟ ਮੈਨੇਜ ਕਰਨਾ ਵੀ ਸਿਖਾਉਂਦਾ ਹੈ ਕਿ ਪ੍ਰੋਡਕਟ ਕਿੱਦਾਂ ਮੈਨੇਜ ਕਰਕੇ ਤੁਸੀਂ ਯੂਜ਼ ਕਰਨਾ ਉਹ। ਸੋ ਈਵਨ ਜਦੋਂ ਬੱਚਾ ਅੱਗੇ ਜਾ ਕੇ ਆਪਦਾ ਕੰਮ ਕਰੇਗਾ ਆਪਣਾ, ਇਨਫੈਕਟ ਆਪਾਂ ਜੇ ਇਹ ਚੀਜ਼ ਸੋਚੀਏ ਕਿ ਬੱਚਾ ਸਲੂਨ ਓਪਨ ਕਰ ਰਿਹਾ, ਸੋ ਜੇ ਆਪਾਂ ਪ੍ਰੋਡਕਟ ਮੈਨੇਜਮੈਂਟ ਆਪਾਂ ਬੱਚੇ ਨੂੰ ਸਿਖਾ ਹੀ ਨਹੀਂ ਰਹੇ, ਸੋ ਬੱਚਾ ਅੱਗੇ ਚੱਲ ਕੇ ਆਪਣਾ ਜੋ ਬਿਜ਼ਨਸ ਹੈ ਉਹਨੂੰ ਕਿਵੇਂ ਰਨ ਅਪ ਕਰੂਗਾ? ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ।
ਹੇਅਰ ਲੈਬ ਦੇ ਵਿੱਚ ਪਹੁੰਚੇ, ਇਹਦੇ ਵਿੱਚ ਜੇ ਬੇਸਿਕਲੀ ਦੱਸੀਏ ਤਾਂ ਇਹ ਵਗੈਰਾ ਜਿਹੜੇ ਡੈਮੋ ਵਗੈਰਾ ਲੱਗੇ ਹੋਏ ਆ।
ਇਹ hair ਹਾਂਜੀ, ਇਹ ਹੇਅਰ do ਸਾਡੇ ਸਟੂਡੈਂਟਸ ਵੱਲੋਂ ਕੀਤੇ ਗਏ ਆ। ਸੋ ਹੇਅਰ ਦਾ ਵਰਕ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪਹਿਲੇ ਬੱਚੇ ਨੂੰ ਡੰਮੀ ਦੇ ਉੱਪਰ ਵਰਕ ਕਰਵਾਈਏ, ਕਿਉਂਕਿ ਆਪਾਂ ਲਾਈਵ ਮਾਡਲ ਬੱਚੇ ਨੂੰ ਸਟਾਰਟਿੰਗ ਵਿੱਚ ਨਹੀਂ ਦੇ ਸਕਦੇ। ਬੱਚੇ ਦਾ ਬੇਸ ਬਣਨਾ ਜ਼ਰੂਰੀ ਹੈ। ਬੇਸ ਬਣਨ ਤੋਂ ਬਾਅਦ ਆਪਾਂ ਕੰਮ ਬੱਚੇ ਦਾ ਲਾਈਵ ਮਾਡਲ ਤੇ ਕਰਵਾਉਂਦੇ ਹਾਂ। ਤੁਸੀਂ ਕੋਰਸਿਸ ਦੀ ਗੱਲ ਕਰਦੇ ਹੋ ਤਾਂ ਕੋਰਸਿਸ ਸ਼ਾਰਟ ਟਰਮ ਤੋਂ ਲੈ ਕੇ ਲੌਂਗ ਟਰਮ ਦੇ ਤੱਕ ਦੇ ਕੋਰਸਿਸ ਹੈਗੇ ਆ, ਐਡਵਾਂਸ ਲੈਵਲ ਤੱਕ ਦੇ ਕੋਰਸਿਸ ਹੈਗੇ ਆ। ਸੋ ਬੱਚਾ ਜਿਸ ਵੀ ਕੋਰਸ ਵਿੱਚ ਆਪਣਾ ਐਡਮਿਸ਼ਨ ਲੈਣਾ ਚਾਹੁੰਦਾ ਹੈ, ਜਿਸ ਹਿਸਾਬ ਦੇ ਨਾਲ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਚਾਹੁੰਦਾ, ਉਸ ਦੇ ਅਕੋਰਡਿੰਗ ਬੱਚੇ ਨੂੰ ਕੋਰਸਿਸ ਇੱਥੇ ਅਵੇਲੇਬਲ ਮਿਲਣਗੇ।
ਅੱਛਾ, ਇਹ ਕੋਰਸ ਜਿਹੜਾ ਉਹ ਸਪੈਸ਼ਲ ਕੋਈ ਹੇਅਰ ਦੇ ਉੱਤੇ ਵੀ ਹੈਗਾ?
ਹਾਂਜੀ, ਬਿਲਕੁਲ।
ਸਪੈਸ਼ਲ ਹੇਅਰ ਦੇ ਰਿਲੇਟਡ?
ਬਿਲਕੁਲ ਜੀ, DSD course, diploma course, ਜਿਹੜਾ ਕਿ 4 ਤੋਂ 5 ਮੰਥ ਦੇ ਅਪਰੋਕਸ ਬੱਚਾ ਕੰਪਲੀਟ ਕਰਦਾ ਹੈ, ਜਿਹਦੇ ਵਿੱਚ ਕਿ ਪ੍ਰੈਕਟੀਕਲ ਦੇ ਨਾਲ ਨਾਲ ਥਿਓਰੇਟੀਕਲ ਪਾਰਟ ਦੋਨੋਂ ਹੀ ਲੈ ਕੇ ਚੱਲੇ ਜਾਂਦੇ ਆ ਔਰ ਬੱਚਾ ਇੱਕ ਅੱਛਾ ਹੇਅਰ ਟੈਕਨੀਸ਼ੀਅਨ ਬਣ ਕੇ ਆਪਦਾ ਕੰਮ ਕਰ ਸਕਦਾ ਹੈ।
ਬਿਲਕੁਲ, ਤੇ ਜੇ ਇਹਦੇ ਨਾਲ ਇੱਕ ਹੋਰ ਵੀ ਆ ਹੇਅਰ ਵਾਸ਼ ਵਗੈਰਾ ਜਿਹੜਾ, ਉਹ ਵੀ ਤੁਹਾਡੇ ਕੋਲ ਪ੍ਰੈਕਟੀਕਲ ਵਾਸਤੇ ਹੈਗਾ?
ਹਾਂਜੀ, ਬਿਲਕੁਲ, ਆਪਣੇ ਕੋਲ ਸ਼ੈਂਪੂ ਸਟੇਸ਼ਨ ਹੈ।
ਸੈਪਰੇਟ, ਜੋ ਕਿ ਆਪਾਂ ਅਲੱਗ ਤੋਂ ਇੱਧਰ ਮੇਨਟੇਨ ਕੀਤਾ ਹੋਇਆ।
ਜੀ।
ਹਾਂਜੀ, ਇਹ ਸ਼ੈਂਪੂ ਸਟੇਸ਼ਨ ਹੈ। ਇੱਥੇ ਬੱਚੇ ਹੈਡ ਵਾਸ਼, ਜੋ ਵੀ ਕੈਮੀਕਲ ਵਰਕ ਦੀਆਂ ਸਰਵਿਸਿਜ਼ ਹੁੰਦੀਆਂ ਨੇ, ਬੱਚੇ ਇੱਕ ਦੂਸਰੇ ਤੇ ਪ੍ਰੈਕਟਿਸਿਸ ਕਰਦੇ ਆ, ਸੋ ਉਹਦੇ ਲਈ ਸ਼ੈਂਪੂ ਸਟੇਸ਼ਨ ਅਵੇਲੇਬਲ ਹੈ। ਬੱਚੇ ਆਰਾਮ ਦੇ ਨਾਲ ਇੱਥੇ ਵਾਸ਼ ਕਰ ਸਕਦੇ ਆ।
ਇਹ ਸਕਿਨ ਲੈਬ ਦੇ ਵਿੱਚ ਪਹੁੰਚਿਆ, ਜਿਹੜੀ ਇਹ ਮਸ਼ੀਨ ਹੈ, ਇਹਦਾ ਕੀ ਪਰਪਸ ਹੈ?
ਸਰ, ਇਹ ਹਾਈਡਰਾ ਫੇਸ਼ੀਅਲ ਹੈ, ਮਸ਼ੀਨ ਹੈ, ਜਿਹੜੀ ਕਿ ਬਹੁਤ ਸਾਰੀਆਂ ਸਕਿਨ ਪ੍ਰੋਬਲਮਸ ਦੇ ਲਈ ਇਹ ਟ੍ਰੀਟਮੈਂਟਸ ਇਹਦੇ ਨਾਲ ਕੀਤੇ ਜਾਂਦੇ ਆ। ਸੋ ਬੱਚਿਆਂ ਨੂੰ ਇੱਕ ਐਡਵਾਂਸ ਲੈਵਲ ਦੇ ਟ੍ਰੀਟਮੈਂਟ ਵੀ ਸਕਿਨ ਦੇ ਵਿੱਚ ਕਰਵਾਏ ਜਾਂਦੇ ਆ, ਠੀਕ ਹੈ, ਕਿਉਂਕਿ ਅੱਜ ਦਾ ਜਿਹੜਾ ਮਾਡਰਨ ਟਾਈਮ ਹੈ, ਉਹਦੇ ਵਿੱਚ ਜਿਹੜਾ ਮਸ਼ੀਨ ਜਿਹੜੀ ਹੈ, ਉਹ ਇੱਕ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ। ਸੋ ਓਰੀਐਨ ਦਾ ਕੀ ਹੈ, ਇੱਕ ਅਲੱਗ ਮਸ਼ੀਨਸ ਮੈਨੂ ਹੈਗੇ ਆ, ਜਿਹਦੇ ਅਕੋਰਡਿੰਗ ਬੱਚਿਆਂ ਨੂੰ ਟ੍ਰੀਟਮੈਂਟ ਸਿਖਾਏ ਜਾਂਦੇ ਆ ਇਹਦੇ ਵਿੱਚ। ਹਾਂਜੀ।
ਬਿਲਕੁਲ, ਜਿਵੇਂ ਤੁਸੀਂ ਇੰਸਟੀਚਿਊਟ ਵੇਖ ਲਿਆ, ਜਿਵੇਂ ਇਹਨਾਂ ਦੇ ਜਿੰਨੇ ਵੀ ਆ ਕੋਰਸ ਵਾਸਤੇ ਜਿਹੜੀਆਂ ਲੈਬਸ ਜਿਹੜੀਆਂ ਤਿਆਰ ਕੀਤੀਆਂ ਹੋਈਆਂ, ਉਹ ਵੇਖ ਲਈਆਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕ ਇਹ ਕਹਿ ਦਿੰਦੇ ਆ ਕਿ ਜੇਕਰ ਕਿਸੇ ਇੰਸਟੀਚਿਊਟ ਦੇ ਵਿੱਚ ਜਾਓ ਤਾਂ ਉੱਥੇ ਐਡਮਿਸ਼ਨ ਤੋਂ ਬਾਅਦ ਨਾ ਤਾਂ ਕੋਈ ਸਮਾਨ ਮਿਲਦਾ ਹੈ, ਨਾ ਕੋਈ ਪ੍ਰੈਕਟਿਸ ਕਰਨ ਨੂੰ ਮਿਲਦਾ। ਪਰ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਹਰ ਇੱਕ ਇੱਥੇ ਜਿਹੜਾ ਪ੍ਰੋਡਕਟ ਆ, ਉਹ ਵੀ ਅਵੇਲੇਬਲ ਹੋਊਗਾ ਤੇ ਜਿਹੜੀ ਪ੍ਰੈਕਟਿਸ ਹੈ, ਉਹ ਬੜੇ ਢੰਗ ਤਰੀਕੇ ਨਾਲ ਕਰਵਾਉਂਦੇ। ਇਹਦੇ ਨਾਲ ਹੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ, ਉਹਨਾਂ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਨ੍ਹਾਂ ਨੇ ਅਜੇ ਤੱਕ ਇਸ ਇੰਸਟੀਚਿਊਟ ਦੇ ਵਿੱਚ ਵਿਜ਼ਿਟ ਨਹੀਂ ਕੀਤੀ ਜਾਂ ਜਿਹੜੇ ਇੰਟਰਸਟ ਰੱਖਦੇ ਨੇ ਕਿ ਅਸੀਂ ਵੀ ਪਾਰਲਰ ਦਾ ਜਾਂ ਬਿਊਟੀ ਦੇ ਨਾਲ ਰਿਲੇਟਡ ਕੋਈ ਵੀ ਕੋਰਸ ਕਰਨਾ। ਇਹਦੇ ਨਾਲ ਹੀ ਦੁਬਾਰਾ ਫਿਰ ਕਿਸੇ ਐਡ, ਕਿਸੇ ਪ੍ਰਮੋਸ਼ਨ ਨਾਲ ਦੁਬਾਰਾ ਫਿਰ ਮਿਲਦੇ ਹਾਂ ਤੇ ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।